ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਦਿਨ ਜਦੋਂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਸ਼ਿਕਾਰ ਖੇਡਣ ਵਾਸਤੇ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੋਂ ਬਾਹਰ ਗਏ ਆ, ਮਹਾਰਾਜ ਜੀ ਦੇ ਨਾਲ ਹੋਰ ਸਿੰਘ ਵੀ ਸਨ। ਸਤਿਗੁਰ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਜਦੋਂ ਬਾਹਰ ਵੱਲ ਚੱਲ ਪਏ ਆ, ਚੱਲਦਿਆਂ ਚੱਲਦਿਆਂ ਇੱਕਦਮ ਗੁਰੂ ਪਾਤਸ਼ਾਹ ਜੀ ਦਾ ਘੋੜਾ ਇੱਕ ਥਾਂ ਤੇ ਰੁਕਿਆ ਏ, ਅੱਗੇ ਨਾ ਵਧਿਆ। ਸਤਿਗੁਰ ਮਹਾਰਾਜ ਜੀ ਨੇ ਉਸ ਵਕਤ ਸਿੰਘਾਂ ਨੂੰ ਬਚਨ ਕੀਤਾ। ਮਹਾਰਾਜ ਜੀ ਕਹਿਣ ਲੱਗੇ, ਸਿੰਘੋ ਦੇਖੋ ਸਾਡਾ ਘੋੜਾ ਕਿਉਂ ਖਲੋ ਗਿਆ, ਇਹ ਅੱਗੇ ਕਿਉਂ ਨਹੀਂ ਜਾ ਰਿਹਾ ਆਪਣੀ ਮੰਜ਼ਿਲ ਦੇ ਵੱਲ। ਇਹ ਗੁਰੂ ਪਾਤਸ਼ਾਹ ਜੀ ਜਦੋਂ ਸਾਨੂੰ ਕੋਈ ਗਿਆਨ ਦੇਣਾ ਹੁੰਦਾ ਵਾ ਸਤਿਗੁਰਾਂ ਨੇ, ਮਹਾਰਾਜ ਜੀ ਨੇ, ਉਦੋਂ ਕੋਈ ਵਿੱਧ ਬਣਦੀ ਹੁੰਦੀ ਆ। ਸਤਿਗੁਰ ਜੀ ਮਹਾਰਾਜ ਜੀ ਤਾਂ ਅੰਤਰਜਾਮੀ ਆ, ਉਹਨਾਂ ਨੂੰ ਤਾਂ ਸਭ ਪਤਾ। ਕਈ ਵਾਰੀ ਉਹ ਸਾਨੂੰ ਗਿਆਨ ਦੇਣ ਵਾਸਤੇ ਕੋਈ ਚੋਜ ਕਰਦੇ ਆ। ਇਹ ਪਾਤਸ਼ਾਹ ਜੀ ਦਾ ਚੋਜ ਆਮ ਸਿੱਖ ਨਹੀਂ ਸਮਝ ਸਕਦੇ। ਮਹਾਰਾਜ ਜੀ ਕਹਿੰਦੇ, ਸਿੰਘੋ ਵੇਖੋ ਕੀ ਗੱਲ ਏ, ਸਾਡਾ ਘੋੜਾ ਅੱਗੇ ਕਿਉਂ ਨਹੀਂ ਜਾ ਰਿਹਾ? ਸਤਿਗੁਰ ਮਹਾਰਾਜ ਜੀ ਦੇ ਸਿੰਘ ਅੱਗੇ ਜਾ ਕੇ ਵੇਖਦੇ ਆ। ਚੰਗੀ ਤਰ੍ਹਾਂ ਵੇਖਣ ਤੋਂ ਬਾਅਦ ਸਤਿਗੁਰ ਮਹਾਰਾਜ ਜੀ ਨੂੰ ਆ ਕੇ ਜਵਾਬ ਦਿੰਦੇ ਆ। ਕਹਿਣ ਲੱਗੇ, ਗੁਰਦੇਵ ਪਾਤਸ਼ਾਹ ਜੀ ਸਮਝ ਨਹੀਂ ਆਉਂਦੀ, ਅੱਗੇ ਤਾਂ ਕੋਈ ਕਿਸੇ ਪ੍ਰਕਾਰ ਦੀ ਰੁਕਾਵਟ ਨਹੀਂ ਆ, ਇਹ ਆਪ ਜੀ ਦਾ ਪਿਆਰਾ ਘੋੜਾ ਅੱਗੇ ਕਿਉਂ ਨਹੀਂ ਜਾ ਰਿਹਾ? ਤੁਸੀਂ ਅੰਤਰਜਾਮੀ ਹੋ, ਆਪ ਜੀ ਕਿਰਪਾ ਕਰਕੇ ਦੱਸੋ ਇਹ ਘੋੜਾ ਅੱਗੇ ਕਿਉਂ ਨਹੀਂ ਜਾ ਰਿਹਾ? ਮਹਾਰਾਜ ਜੀ ਕਹਿੰਦੇ, ਸਿੰਘੋ ਸਾਡਾ ਇਹ ਘੋੜਾ ਅੱਗੇ ਇਸ ਕਰਕੇ ਨਹੀਂ ਜਾ ਰਿਹਾ ਕਿਉਂਕਿ ਅੱਗੇ ਜਿਹੜਾ ਕੰਮ ਕਰਨ ਜਾਣਾ ਉਹ ਅਧੂਰਾ ਰਹਿ ਸਕਦਾ। ਕਲਗੀਧਰ ਪਾਤਸ਼ਾਹ ਜੀ ਕਹਿੰਦੇ ਕਿ ਸਾਡੇ ਸਿੰਘਾਂ ਦੇ ਵਿੱਚ ਅੱਜ ਇਹੋ ਜਿਹਾ ਸਿੰਘ ਆ ਜਥੇ ਦੇ ਵਿੱਚ ਜਿਹਨੇ ਇੱਕ ਗਲਤੀ ਕੀਤੀ ਆ, ਜਿਹਨੇ ਕੇਸਾਂ ਦੇ ਵਿੱਚ ਕੰਘਾ ਨਹੀਂ ਕੀਤਾ। ਗੁਰੂ ਮਹਾਰਾਜ ਜੀ ਕਹਿੰਦੇ ਕਿ ਜੇ ਉਹ ਸਿੱਖ ਸਾਡੇ ਸਾਹਮਣੇ ਹਾਜ਼ਰ ਹੋ ਜਾਵੇਗਾ ਤਾਂ ਠੀਕ, ਨਹੀਂ ਨਹੀਂ ਤਾਂ ਅਸੀਂ ਉਸ ਨੂੰ ਨਾਮ ਲੈ ਕੇ ਬੁਲਾਵਾਂਗੇ। ਹੁਣ ਜਦੋਂ ਗੁਰਦੇਵ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਦਾ ਬਚਨ ਕੀਤਾ ਏ, ਉਸੇ ਵਕਤ ਜਿਸ ਸਿੰਘ ਨੇ ਕੇਸਾਂ ਵਿੱਚ ਕੰਘਾ ਨਹੀਂ ਸੀ ਕੀਤਾ ਉਹ ਗੁਰੂ ਮਹਾਰਾਜ ਜੀ ਦੇ ਸਾਹਮਣੇ ਆ ਕੇ ਖੜਾ ਹੋ ਗਿਆ, ਇੱਕਦਮ ਪੇਸ਼ ਹੋ ਗਿਆ, ਹੱਥ ਜੋੜਿਆ ਤੇ ਮਾਫੀ ਮੰਗੀ ਆ। ਕਹਿੰਦਾ, ਮਹਾਰਾਜ ਜੀ ਅੱਜ ਮੈਂ ਜਲਦੀ ਨਾਲ ਕਿਸੇ ਹੋਰ ਕੰਮ ਵਾਸਤੇ ਘਰੋਂ ਨਿਕਲ ਗਿਆ ਸੀ, ਜਿਸ ਕਰਕੇ ਮੈਂ ਕੇਸਾਂ ਵਿੱਚ ਕੰਘਾ ਨਹੀਂ ਕਰ ਸਕਿਆ। ਕਿਰਪਾ ਕਰੋ ਸਤਿਗੁਰ ਮਹਾਰਾਜ ਜੀ, ਮੇਰੀ ਇਹ ਭੁੱਲ ਨੂੰ ਮਾਫ ਕਰ ਦਿਓ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਆ। ਉਦੋਂ ਸਤਿਗੁਰ ਮਹਾਰਾਜ ਜੀ ਨੇ